ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਹੋ? ਸਵਾਗਤ ਆ ਤੁਹਾਡਾ ਜੀ ਆਪਣੇ ਚੈਨਲ ਤੇ, YouTube ਦੇ ਤੇ, Prem Pigeon Farm PB 03। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ। ਲਓ ਜੀ, ਆਪਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਆਪਣੇ ਪੁੰਨੂ ਵਾਲੇ ਕਬੂਤਰਾਂ ਦਾ ਬਾਈ। ਆਹ ਬਾਈ ਪੁੰਨੂ ਵਾਲੇ ਕਬੂਤਰਾਂ ਨੇ ਕੱਢੀ ਹੈ ਮਦੀਨ। ਤਾਂ ਬਾਈ ਇਹਦੀ ਮਾਂ ਸੀ ਕਾਲੀ ਚੀਨੀ, ਉਹ ਨਹੀਂ ਆਪਾਂ ਨੂੰ ਪਤਾ ਕਿਹੜਿਆਂ ਚੋਂ ਸੀ, ਆਪਾਂ ਵੀਰ ਤੋਂ ਲੈ ਕੇ ਆਏ ਸੀਗੇ ਉਹ ਆਪਣੇ ਮਿੱਤਰ ਤੋਂ। ਤੇ ਨਰ ਬਾਰੇ ਪਤਾ ਬਾਈ ਪੁੰਨੂ ਵਾਲੇ ਕਬੂਤਰਾਂ ਸੀ, ਉਹ ਆਪਣੇ ਕੋਲ ਹੈਗਾ ਵੱਡਾ ਕਬੂਤਰ। ਤੇ ਇਹ ਬਾਈ ਬੱਚੇ ਦੋ ਕੱਢੇ ਸੀਗੇ, ਦੋ ਬੱਚੇ ਕੱਢੇ ਸੀ, ਮਦੀਨ ਆਪਾਂ ਵਾਪਸ ਕਰਤੀ ਸੀ। ਤੇ ਇੱਕ ਬੱਚਾ ਬਾਈ ਆਪਾਂ ਰਿਸ਼ਤੇਦਾਰੀ 'ਚ ਦੇਤਾ ਤੇ ਇਹ ਆਪਾਂ ਉਡਾਇਆ ਤੇ ਰਿਜ਼ਲਟ ਬਾਈ ਇਹਦਾ ਟੌਪ ਆਇਆ, ਯਾਨੀ ਕਿ ਵੀ ਟਿੱਕੀ ਬਣੀ ਖੜੀ ਰਹਿੰਦੀ ਆ ਤਾਂ ਇੰਨੀ ਉਡਾਵੀ ਆ ਕਬੂਤਰੀ ਇਹ। ਤੇ ਇਹ ਆਪਾਂ ਰੋਕ ਲਈ ਤੇ ਆਪਾਂ ਇਹਦੇ ਬਾਪ ਨਾਲ ਹੀ ਲਾਤੀ ਬਾਈ, ਇਹ ਆਂਡੇ ਧਰਨ ਵਾਲੇ ਆ ਹੁਣ। ਤੇ ਆਪਾਂ ਹੁਣ ਤੁਹਾਨੂੰ ਇਹ ਤੋਂ ਬਾਅਦ ਦਿਖਾਉਂਦੇ ਆ, ਕਰਾਉਂਦੇ ਆ ਸ਼ੌਂਕ ਇਹਦੇ ਬਾਪ ਦਾ। ਕਰੋ ਸ਼ੌਂਕ ਜੀ, ਕਰੋ ਅੱਖ ਦਾ ਸ਼ੌਂਕ ਬਾਈ। ਲਓ ਜੀ, ਆਹ ਲਓ ਬਾਈ ਦੂਜੀ ਅੱਖ। ਲਓ ਬਾਈ ਜੀ ਇਹਦੇ ਪੰਜੇ ਕਰੋ ਚੈੱਕ। ਤੇ ਆਪਾਂ ਕਰਾਉਂਦੇ ਆ ਇਹਦੇ ਬਾਪ ਦਾ ਸ਼ੌਂਕ। ਲਓ ਜੀ, ਆਹ ਨਰ ਆ ਬਾਈ, ਇਹਦੀ ਆ ਪੱਠੀ ਇਹ। ਰਿਜ਼ਲਟ ਟੌਪ ਆ ਕਬੂਤਰ ਦਾ। ਲਓ ਜੀ, ਇਹਦੇ ਪੱਲੇ ਬਾਈ ਕਰੋ ਚੈੱਕ, ਪੂਰੇ ਚੌੜੇ ਪੱਲੇ ਆ ਬਾਈ ਇਹਦੇ, ਚੌੜੇ ਪੱਲਿਆਂ 'ਚ। ਤੇ ਆਹ ਲਓ ਜੀ ਇਹਦਾ ਦੂਜਾ ਪੱਲਾ, ਠੀਕ ਹੈ ਜੀ। ਬਾਕੀ ਇਹਦੇ ਆਹ ਲਓ ਜੀ ਪੰਜਾਂ ਦਾ ਸ਼ੌਂਕ ਕਰੋ। ਪੈਰਾਂ ਤੇ ਬਾਈ ਥੋੜੀ ਜਿਹੀ ਮੋਜ ਆ ਇਹਦੇ, ਚੈੱਕ ਕਰ ਲਓ, ਆਹ ਮਾੜੀ ਜਿਹੀ, ਠੀਕ ਹੈ ਜੀ। ਤੇ ਆਹ ਲਓ ਜੀ, ਵਿੱਚ ਇਹਦੇ ਲਾਲ ਚੁੱਟ ਆ ਬਾਈ, ਆ ਦੇਖ ਲਓ, ਵਿੱਚ ਲਾਲ ਚੁੱਟ ਨੇਗੇ। ਆਹ ਧੌਣ ਗਰਦਨ ਦੇ ਵਿੱਚ ਵੀ ਹੈਗੇ ਨੇ, ਕਾਲਾ ਚੀਨਾ। ਕਰੋ ਚੈੱਕ ਬਾਈ, ਠੀਕ ਹੈ ਜੀ। ਬਾਕੀ ਤੁਹਾਨੂੰ ਹੋਰ ਕਰਾਉਂਦੇ ਆ ਕਿ ਕਬੂਤਰਾਂ ਦਾ ਸ਼ੌਂਕ ਆਪਣੇ ਦਾ। ਲਓ ਬਾਈ ਜੀ, ਆਪਣਾ ਟਾਂਕੀ ਵਾਲਾ ਕਬੂਤਰ। ਆਹ ਲਓ ਜੀ, ਇਹ ਆਪਣਾ ਟਾਂਕੀ ਵਾਲਾ ਕਬੂਤਰ ਆ ਬਾਈ, ਕਰੋ ਚੈੱਕ। ਇਹਦੇ ਬੱਚੇ ਵੀ ਬਾਈ ਪੂਰੇ ਫਸਟ ਕਲਾਸ ਹੈ, ਬਹੁਤ ਵਧੀਆ ਰਿਜ਼ਲਟ ਆ, ਚੰਗਾ ਬੱਚੇ ਉੱਡੇ ਨੇ ਬਹੁਤ ਵਧੀਆ। ਇਹਦੇ ਹੁਣ ਦੋ ਬੱਚੇ ਇਸ ਟਾਈਮ ਬਾਈ ਵੱਡੇ ਜਿਹੜੇ ਉੱਡਦੇ ਨੇ ਤੇ ਦੋ ਇਹਦੇ ਕੱਢੇ ਵੇ ਆ। ਤੇ ਮਦੀਨ ਦਾ ਵੀ ਆਪਾਂ ਤੁਹਾਨੂੰ ਕਰਾਉਣੇ ਆ ਸ਼ੌਂਕ। ਬਹੁਤ ਚੰਗਾ ਨਰ ਆ ਇਹ ਮੀਰਾਬ ਚੋਂ। ਕਰੋ ਬਾਈ ਇਹਦੇ ਪੱਲੇ ਚੈੱਕ।
ਬਹੁਤ ਜ਼ਿਆਦਾ ਉੱਡਦੇ ਆ ਬੱਚੇ ਬਾਈ, ਪੂਰਾ ਬੰਦ ਜੋੜ ਦਾ। ਠੀਕ ਹੈ ਜੀ। ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਕ ਬਾਈ। ਲਓ ਜੀ, ਵਜੂਦ ਚੰਗਾ ਕਬੂਤਰ ਦਾ, ਕਰੋ ਚੈੱਕ ਬਾਈ। ਕਰਾਉਣੇ ਆਪਾਂ ਮਦੀਨ ਜਿਹੜੀ ਨਾਲ ਲੱਗੀ ਹੋਈ ਆ ਉਹਦਾ ਸ਼ੌਂਕ। ਲਓ ਬਾਈ ਜੀ, ਆਹ ਮਦੀਨ ਆ ਬਾਈ ਚਿੱਟੀ ਕਾਲੀ ਦੀ, ਕਰੋ ਚੈੱਕ ਬਾਈ। ਠੀਕ ਹੈ ਜੀ, ਇਧਰਲੀ ਅੱਖ ਚਿੱਟੀ ਹੈ ਤੇ ਬੱਚੇ ਕੱਢੇ ਹੋਏ ਆ ਬਾਈ ਇਹਨਾਂ ਦੇ। ਲਓ ਜੀ, ਕਰੋ ਚੈੱਕ ਬਾਈ। ਰਿਜ਼ਲਟ ਇਹਦਾ ਵੀ ਟੌਪ ਆ ਬਾਈ, ਪੂਰਾ ਫਸਟ ਕਲਾਸ। ਕਰੋ, ਠੀਕ ਹੈ ਜੀ, ਵਜੂਦ ਚੰਗਾ। ਲਓ ਬਾਈ ਜੀ, ਇਹ ਆ ਬਾਈ 1000 ਵਾਲੇ ਕਬੂਤਰਾਂ ਚੋਂ, ਵਾਈਟ ਅੱਖ, ਕਾਲੀ ਨੋਕ, ਕਾਲੀ ਨੋਕ ਆ ਬਾਈ। ਠੀਕ ਹੈ ਜੀ, ਰਿਜ਼ਲਟ ਇਹਦਾ ਵੀ ਬਾਈ ਫਸਟ ਕਲਾਸ, ਬਹੁਤ ਚੰਗਾ ਰਿਜ਼ਲਟ ਹੈ। ਕਰੋ ਜੀ ਬਾਈ ਪੰਜਾਂ ਦਾ ਸ਼ੌਂਕ। ਆਹ ਲਓ ਜੀ ਬਾਈ, ਇਹਦੇ ਪੱਲੇ, ਇਹਦਾ ਵੀ ਬਾਈ ਬਹੁਤ ਸੋਹਣਾ ਰਿਜ਼ਲਟ ਆ, ਬਹੁਤ ਚੰਗਾ ਰਿਜ਼ਲਟ ਆ ਬਾਈ ਬੱਚਿਆਂ ਦਾ। ਲਓ ਜੀ, ਕਰੋ ਚੈੱਕ ਜਾਨਵਰ ਆਪਣਾ। ਠੀਕ ਹੈ ਜੀ, ਆਪਾਂ ਇਹਦੇ ਨਾਲ ਜੋ ਮਦੀਨ ਹੈ, ਆਪਾਂ ਉਹਦਾ ਕਰਾਉਣੇ ਸ਼ੌਂਕ। ਲਓ ਬਾਈ ਜੀ, ਆਹ ਮਦੀਨ ਲੱਗੀ ਹੋਈ ਹੈ ਇਹਦੇ ਨਾਲ 1000 ਵਾਲੇ ਕਬੂਤਰ ਦੇ, ਕਰੋ ਚੈੱਕ। ਲਓ ਜੀ, ਇਹਦੇ ਪੱਲੇ, ਆਹ ਲਓ ਜੀ, ਇਹਦਾ ਦੂਜਾ ਪੱਲਾ ਬਾਈ, ਕਰੋ ਚੈੱਕ ਬਾਈ। ਤੇ ਆਹ ਲਓ ਜੀ, ਇਹਦੇ ਪੰਜੇ। ਮਦੀਨ ਬਹੁਤ ਚੰਗੀ ਆ ਬਾਈ, ਜਿੰਨਾ ਵੀ ਕਿਹਾ ਜਾਵੇ ਨਾ ਝੂਠ ਹੀ ਹੁੰਦਾ ਹਨਾ, ਅਗਲਾ ਕਹਿੰਦਾ ਯਾਰ ਉਹੀ ਮਾਰੀ ਜਾਂਦਾ, ਬਾਕੀ ਆਪਾਂ ਨੂੰ ਮਾਲਕ ਨੂੰ ਪਤਾ ਹੁੰਦਾ ਹਨਾ। ਤੇ ਜੋ ਰਿਜ਼ਲਟ ਚੰਗਾ ਹੈ ਬਾਈ, ਆਪਾਂ ਉਹਨਾਂ ਤੋਂ ਕੋਈ ਪਾਉਂਦੇ ਆ ਵੀਡੀਓ। ਠੀਕ ਹੈ ਜੀ, ਬਹੁਤ ਚੰਗੀ ਹੈ। ਆਹ ਲਓ ਬਾਈ ਜੀ।